ਹੈਲੋ, ਸਤਿ ਸ੍ਰੀ ਅਕਾਲ ਦੋਸਤੋ। ਤੁਹਾਨੂੰ ਇੱਕ ਨਵੀਂ ਗੱਲ ਦੱਸਣ ਲੱਗਿਆ ਢੋਲਾ ਖੋਲ੍ਹਣ ਤੋਂ ਪਹਿਲਾਂ। ਜਦ ਵੀ ਤੁਸੀਂ ਢੋਲਾ ਖੋਲ੍ਹਦੇ ਹੋ, ਇਹ ਗਲਤੀਆਂ ਕਦੇ ਵੀ ਨਾ ਕਰੋ। ਜਦੋਂ ਵੀ ਤੁਸੀਂ ਢੋਲਾ ਖੋਲ੍ਹਣਾ ਹੈ, ਪਹਿਲਾਂ ਹਮੇਸ਼ਾ ਨੀਚੇ ਵਾਲੀ ਇੱਟ ਕੱਢੋ। ਜਦੋਂ ਤੁਸੀਂ ਨੀਚੇ ਵਾਲੀ ਇੱਟ ਕੱਢਦੇ ਹੋ, ਉਹਦੇ 'ਚ ਇਹ ਹੁੰਦਾ ਹੈ ਕਿ ਗਾਰਡਰ ਉੱਪਰ ਟੰਗਿਆ ਰਹਿੰਦਾ ਹੈ। ਉਸ ਤੋਂ ਬਾਅਦ ਤੁਸੀਂ ਸਾਈਡ ਵਾਲੀ ਇੱਟ ਕੱਢੋ। ਤੁਸੀਂ ਦੇਖ ਸਕਦੇ ਹੋ ਹੁਣ ਗਾਰਡਰ ਉੱਪਰ ਟੰਗਿਆ ਹੈ। ਸਾਈਡ ਵਾਲੀ ਇੱਟ ਦੇ ਸੱਟ ਮਾਰੋ ਤਾਂ ਗਾਰਡਰ ਨੀਚੇ ਆ ਜਾਏਗਾ। ਆਹ ਦੇਖੋ, ਗਾਰਡਰ ਬਹੁਤ ਹੀ ਆਸਾਨੀ ਨਾਲ ਅਤੇ ਵਧੀਆ ਤਰੀਕੇ ਨਾਲ ਨੀਚੇ ਆ ਗਿਆ। ਕੱਲਾ ਕੱਲਾ ਗਾਰਡਰ ਇੱਦਾਂ ਕਰਦੇ ਜਾਓ, ਆਪੇ ਨੀਚੇ ਆਏਗਾ ਅਤੇ ਢੂਲਾ ਬਹੁਤ ਹੀ ਵਧੀਆ ਖੁੱਲ੍ਹ ਜਾਏਗਾ। ਅਤੇ ਹਮੇਸ਼ਾ ਧਿਆਨ ਰੱਖਣਾ ਸੈਟਿੰਗ ਖੋਲ੍ਹਦੇ ਸਮੇਂ ਆਪਣਾ ਬਚਾਓ ਰੱਖਣਾ, ਪੌੜੀ ਕਦੇ ਨੀਚੇ ਨਹੀਂ ਲਾਉਣੀ ਅਤੇ ਸੱਟ ਪੇਟ ਤੋਂ ਧਿਆਨ ਰੱਖੋ। ਪੌੜੀ ਚੱਕ ਕੇ ਅਗਲੇ ਗਾਰਡਰ ਦੇ ਲਾ ਲਓ। ਇਹ ਬਹੁਤ ਹੀ ਧਿਆਨ ਦੇਣਾ ਹੈ ਕਿ ਤੁਸੀਂ ਜਿੱਥੇ ਪੌੜੀ ਲਾਉਂਦੇ ਹੋ ਜਾਂ ਤੁਰਦੇ ਫਿਰਦੇ ਹੋ, ਰਸਤਾ ਵੀ ਸਾਫ਼ ਹੋਣਾ ਚਾਹੀਦਾ ਹੈ, ਤਾਂ ਕਿ ਕਈ ਵਾਰ ਅਚਾਨਕ ਖੁਦਾ ਨਾ ਖਾਸਤਾ ਕੋਈ ਪਲੇਟ ਗਿਰਦੀ ਹੈ ਤਾਂ ਤੁਸੀਂ ਸਾਈਡ ਹੋਣ 'ਚ ਤੁਹਾਨੂੰ ਕੋਈ ਤਕਲੀਫ ਨਾ ਹੋਵੇ। ਜੇ ਤੁਹਾਡਾ ਰਸਤਾ ਸਾਫ਼ ਹੋਏਗਾ ਤਾਂ ਹੀ ਤੁਸੀਂ ਸਾਈਡ 'ਚ ਹੋਵੋਗੇ। ਇਹ ਧਿਆਨ ਦੇਣ ਵਾਲੀਆਂ ਗੱਲਾਂ ਹਨ। ਉਸ ਤੋਂ ਬਾਅਦ ਤੁਸੀਂ ਅਗਲਾ ਗਾਰਡਰ ਖੋਲ੍ਹੋ। ਬਹੁਤ ਹੀ ਵਧੀਆ ਤਰੀਕੇ ਨਾਲ ਅਤੇ ਆਸਾਨੀ ਨਾਲ ਤੁਹਾਡਾ ਢੋਲਾ ਖੁੱਲ੍ਹ ਰਿਹਾ ਹੈ ਅਤੇ ਨਾ ਹੀ ਕੋਈ ਤੁਹਾਨੂੰ ਦਿੱਕਤ ਆਉਣੀ ਹੈ। ਉਹ ਗਾਰਡਰ ਖੁੱਲ੍ਹ ਚੁੱਕਿਆ ਹੈ ਅਤੇ ਬਾਈ ਦੂਜਾ ਗਾਰਡਰ ਖੋਲ੍ਹਣ ਲੱਗਿਆ ਹੈ। ਤੋ ਦੇਖੋ, ਗਾਰਡਰ ਉੱਪਰ ਟੰਗ ਗਿਆ ਅਤੇ ਹੁਣ ਸਾਈਡ ਵਾਲੀ ਇੱਟ 'ਤੇ ਵੱਜੇਗਾ। ਉਹ ਦੇਖੋ, ਗਾਰਡਰ ਨੀਚੇ ਆ ਚੁੱਕਿਆ ਹੈ। ਇੱਦਾਂ ਹੀ ਤੁਸੀਂ ਕਰਦੇ ਕਰਦੇ ਖੋਲ੍ਹਦੇ ਜਾਓ ਤਾਂ ਢੋਲਾ ਤੁਹਾਡਾ ਖੁੱਲ੍ਹ ਜਾਏਗਾ।